Sukhman Chohla international kabaddi player.
ਚੱਲ ਮਾਰੇ ਹੁਣ ਇੱਧਰ ਨੂੰ ਮੂੰਹ। ਹਾਂ, ਇੱਕ ਵਾਰੀ ਫੇਰ।
ਜਾਫੀ ਬਣਨਾ ਕਿ ਰੇਡਰ ਬਣਨਾ ਵੱਡਾ ਹੋ ਕੇ?
ਫਿਰ ਬੋਡੀ ਨਾ ਹੁਣ ਬੋਡੀ ਬੋਡੀ ਵਿਖਾ ਦੇ, ਚੱਲ।
ਇੱਕ ਤਾਂ ਸੁਖਮਨ ਨੂੰ ਬੰਦਾ ਨਹੀਂ ਪਸੰਦ
ਆਪੇ ਘੁੱਲੇ ਹੁੰਦੇ ਮਰਾ ਲੈਂਦਾ ਨਾ। ਪਲੇ ਗਰਾਊਂਡ ਹੀ ਆ।
ਉੱਦਾਂ ਭਾਜੀ ਵਧੀਆ ਭਾਜੀ, ਅਖ ਅਖਾੜੇ ਨਾਲ ਜੋੜਿਆ ਹੋਇਆ ਭਾਜੀ, ਵਧੀਆ ਮੁੰਡੇ ਨੂੰ।
ਨਹੀਂ, ਸਟੈਚੂ ਵਿਖਾਈਏ ਨਾ ਆਪਾਂ, ਸਟੈਚੂ ਨਹੀਂ ਵਿਖਾਉਣਾ। ਹਾਂਜੀ ਹਾਂਜੀ, ਬਸ ਇਦਾਂ ਹੀ।
ਦੱਦੂ ਮਾੜਾ।
ਕੌਣ?
ਉਹ ਦੱਸ ਤਾਂ ਦੇ ਹੁਣ।
ਸਿੱਧੂ ਮੂਸੇਵਾਲਾ।
ਇਹ ਦਿਖਾਏ ਕਿ ਹੈੱਡਫੋਨ ਆ, ਚੱਕ ਲਿਆ, ਏਅਰਪੋਰਟ ਚੱਕ ਲਿਆ।
ਪਿਆ ਨਹੀਂ ਨਾ।
ਤੁਹਾਡੇ ਮੁੰਡੇ ਕਿੱਧਰ ਆ?
ਤੁਹਾਡੇ ਮੁੰਡੇ ਆ ਇੱਥੇ ਹੀ ਆ।
ਮੁੰਡੇ ਸਾਡੇ ਮੁੰਡੇ ਉੱਧਰ ਆਲੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਪਣੇ ਵੀਰ ਕੋਲ ਚੱਲੇ ਆ, ਵੱਡੇ ਬਾਈ ਕੋਲ, ਅਰਸ਼ ਚੋਹਲਾ ਸਾਹਿਬ, ਕਬੱਡੀ ਪਲੇਅਰ ਸਾਡਾ ਵੀਰ। ਹਾਂਜੀ, ਤੇ ਉੱਥੇ ਜਾ ਕੇ ਆਪਾਂ ਕਰਦੇ ਹਾਂ ਗੱਲਬਾਤ ਬਾਈ ਨਾਲ। ਤੇ ਘਰੋਂ ਨਿਕਲੇ ਸੀ, ਥੋੜਾ ਲੇਟ ਹੋ ਗਏ ਆਪਾਂ।
ਚੋਹਲਾ ਸਾਹਿਬ ਪਿੰਡ ਆ ਨਾ ਮੇਰੇ ਹਿਸਾਬ ਨਾਲ।
ਤੇ ਸ਼ਹਿਰ ਆ ਕਰਿਆ ਪਿੰਡ ਹੈ ਹੁਣ।
ਪਿੰਡ ਆ ਮੈਨੂੰ।
ਸੁਖਮਨ ਚੋਹਲਾ ਕਾਫੀ ਉੱਥੇ ਕਬੱਡੀ ਪਲੇਅਰ ਆ, ਕਾਫੀ ਉੱਥੇ ਦੇ ਮਸ਼ਹੂਰ ਹੈ, ਵਧੀਆ ਬਾਈ ਸਾਡਾ।
ਤਰਨ ਤਾਰਨ ਹੋ ਗਿਆ।
ਡੀਡੀਓ ਕਹਿੰਦੇ ਆ, ਫੜ ਫੜ ਕੇ ਚਲਾਨ ਕੱਟਦਾ ਰੇਡਰਾਂ ਤੇ। ਓਕੇ ਜੀ, ਆਪਾਂ ਨਿੰਬੂ ਪਾਣੀ ਪੀਣ ਨੂੰ ਰੁਕ ਗਏ ਤੇ ਸਾਡਾ ਡਰਾਈਵਰ ਕਹਿੰਦਾ ਮੇਰਾ ਦਿਲ ਘਬਰਾਉਂਦਾ। ਮੈਂ ਕਿਹਾ ਹੁਣ ਭਾਈ ਹੁਣਾਂ ਦਾ ਪਾਈ ਲਈਏ। ਸਾਡੇ ਪਵੀ ਦਾ ਦਿਲ ਘਟਣ ਲੱਗ ਪਿਆ ਇੱਥੇ ਕਿ ਜਾ ਕੇ ਉੱਥੇ ਕਹਿੰਦਾ ਮੈਨੂੰ ਚੱਕਰ ਜਿਹੇ ਆਉਂਦੇ ਗੱਡੀ ਚਲਾਉਂਦੇ ਨੂੰ। ਚਲੋ ਗਾਂਹ ਜਾ ਕੇ ਮਿਲਦੇ ਤੇ ਪੀ ਪੂ ਲਈਏ। ਹੁਣ ਪਹਿਲਾਂ ਇਹਦਾ ਦਿਲ ਸੈੱਟ ਕਰੀਏ ਆਪਾਂ, ਇਹਦਾ ਦਿਲ ਘਬਰਾਉਂਦਾ ਹਨਾ। ਦਿਲ ਕਾਹਤੇ ਘਬਰਾਉਣ ਲੱਗ ਪਿਆ ਜੀ? ਪਹੁੰਚ ਗਏ ਸੀ ਆਪਾਂ ਅਰਸ਼ ਵੀਰੇ ਦੇ ਘਰੇ ਤੇ ਵੀਰੇ ਨੂੰ ਫੋਨ ਕਰਾਂਗੇ ਕਿ ਵੀਰਾ ਕਿੱਧਰਲੀ ਸਾਈਡ ਆ। ਤੇ ਵੀਰੇ ਦਾ ਘਰ ਵਾ ਬਣਦਾ ਪਿਆ ਵਾਲਾ ਵਾਰ ਆ। ਵੀਰੇ ਦੀ ਕੋਠੀ ਟੌਪ ਦੀ ਬਣਦੀ ਪਈ ਆ ਰੋਡ ਤੇ। ਤੇ ਬਾਈ ਦਾ ਪੁਰਾਣਾ ਘਰ ਵੀ ਦਿਖਾਵਾਂਗੇ। ਤੇ ਹੁਣ ਬਾਈ ਕੋਲ ਚੱਲੇ, ਬਾਈ ਨੂੰ ਫੋਨ ਕਰਦੇ ਬਾਈ ਕਿੱਥੇ ਆ, ਮਿਲਦੇ ਬਾਈ ਨਾਲ ਆਪਾਂ ਛੇਤੀ। ਬਾਈ ਮਿਲ ਗਿਆ ਸੀਗਾ ਸਾਨੂੰ। ਤੇ ਆ ਬਾਈ ਦੀ ਗੱਡੀ ਹੈ ਥਾਰ, ਜਿਹੜੀ ਸਨਮਾਨ ਵਿੱਚ ਬਾਈ ਨੂੰ ਮਿਲੀ ਸੀ। ਤੇ ਅਰਸ਼ ਬਾਈ, ਅਰਸ਼ ਚੋਹਲਾ ਸਾਹਿਬ। ਚਲੋ ਬਾਈ ਨਾਲ ਬਾਕੀ ਆਪਾਂ ਘਰੇ ਚੱਲੇ ਆ। ਬਾਈ ਅਸੀਂ ਵੀ ਆਜੋ ਮਗਰ ਮਗਰ ਚੱਲੀਏ, ਘਰ ਨੂੰ ਚੱਲੇ ਆ। ਤੇ ਬਾਕੀ ਬਾਈ ਨਾਲ ਘਰੇ ਜਾ ਕੇ ਗੱਲ ਕਰਦੇ ਆ ਆਪਾਂ। ਆ ਗਏ ਵੀ ਬਾਈ ਦੇ ਘਰੇ। ਨਾਮ ਦੇਖੋ ਬਾਈ ਨੇ ਕਿੰਨੇ ਚੱਤੇ ਯਾਰ, ਕਿੰਨੀ ਮਿਹਨਤ ਲੱਗੀ ਹੋਊਗੀ ਇਸ ਪਿੱਛੇ, ਕਿੰਨੀ ਕਮਾਈ ਆ ਬੰਦੇ ਦੀ। ਅਰਸ਼ ਵੀਰਾ, ਸੁਖਮਨ ਵੀਰ ਦੀ ਵੀ ਫੋਟੋ ਲਾਈ ਹੋਇਆ। ਸੁਖਮਨ ਚੋਹਲਾ ਸਾਹਿਬ ਕਬੱਡੀ ਖਿਡਾਰੀ। ਖਲ ਜ਼ੀਰੋ ਪੁਆਇੰਟ ਪੰਜ ਚ ਬਣਾ।
ਲੋ ਵੀ ਪੋਡਕਾਸਟ ਕਰਨ ਲੱਗੇ ਸ਼ੁਰੂ।
ਓਕੇ।
ਅਰਸ਼ ਵੀਰੇ ਦਾ ਮੁੰਡਾ, ਬੜੇ ਬਾਈ ਦਾ।
ਪਾਪਾ।
ਹਾਂਜੀ, ਗੱਲ ਸੁਣਾਓ ਕੋਈ ਵੀ ਗੱਲ ਸੁਣਾ ਦਿਓ ਤੇ ਆਪਣੇ ਚੱਲ ਆਪਣਾ ਨਾਮ ਦੱਸ ਦਿਓ ਤੁਸੀਂ।
ਹਾਂ ਹੂੰ ਨਾਮ ਕੀ ਆ?
ਸੁਖਦੇਵ ਸਿੰਘ ਸੰਧੂ।
ਨਾਮ ਦੱਸ ਦਿਓ।
ਖੇਡਣੀ ਕਬੱਡੀ?
ਨਹੀਂ
Body builder.
Body builder ਆ। ਹੈਂ।
ਨਹੀਂ, ਉਹ ਚੱਲ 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 ਇੱਕ ਥਾਪੀ ਕਹਿੰਦੇ, ਥਾਪੀ ਮਾਰ ਕੇ ਦਿਖਾ ਦੇ।
ਉਹ ਵਾਲਾ ਐਕਸ਼ਨ ਕਰਕੇ ਦਿਖਾ ਜਿਹੜਾ ਇੱਕ ਵਾਰੀ ਸ਼ਾਰਟ ਵਿੱਚ ਨਹੀਂ ਕੀਤਾ ਸੀ, ਐਂ ਕਰਕੇ ਕਿਸ ਦੇ ਕਿਹੜਾ ਕੀਤਾ ਸੀ ਥਾਪੀ ਮਾਰ ਕੇ।
ਹਾਂ ਹਾਂ, ਚੱਲ ਮਾਰ ਦੇ ਥਾਪੀ।
ਆਹ ਆਹ
ਹਾਂ, ਇਹ ਤਾਂ ਕੌਣ ਕਰਦਾ ਸੁਣ?
ਦੀ ਨਹੀਂ,
ਕੀ।
ਹੂੰ
ਵੱਡੇ ਪਾਪਾ ਦਾ ਦਿੱਤੇ ਤੂੰ ਨਹੀਂ ਕਰਦਾ।
ਦੀਪ ਚਾਚੂ ਨਹੀਂ, ਵੱਡੇ ਪਾਪਾ ਤੇ ਉਹਦੇ ਪਾਪਾ ਜਿੱਥੇ ਸਟੈਚੂ ਲੱਗਾ ਨਾ, ਉੱਥੇ ਕਿੱਦਾਂ ਖਲੋਤੇ ਆ, ਦੱਸਾਂ ਮੜਾ।
ਨਹੀਂ ਦੀ।
ਜਿੱਥੇ ਅਹ, ਵੱਡੇ ਪਾਪਾ ਦਾ ਸਟੈਚੂ ਆ, ਚੰਗੀ ਤਰ੍ਹਾਂ ਦੱਸੋ ਨਾ ਫਿਰ ਮੇਰਾ ਪੁੱਤ।
ਖਾਣਾ ਹੈ।
ਬਾਹਰ ਖਾਲੀ ਹੂੰ, ਇਹ ਉਹ ਸਟੈਚੂ ਲੱਗਾ ਨਾ ਸੁਖਮਨ ਦਾ ਬਾਹਰ
ਖਾਓ ਖਾਓ।
ਹਾਂਜੀ ਹਾਂਜੀ।
ਉੱਤੇ ਸਟੇਡੀਅਮ 'ਚ, ਉੱਥੇ ਜਿੱਦਾਂ ਐ ਖਲੋਤਾ ਨਾ, ਉਹ ਐ ਉਂਗਲ ਖੜੀ ਕਰਕੇ ਇਦਾਂ ਬਣ ਲੈ ਬਣਿਆ ਵਾ, ਉਦਾਂ ਖਲੋ ਕੇ ਦੱਸਦਾ ਵਾ ਵੀ ਵੱਡੇ ਪਾਪਾ ਇਦਾਂ ਖਲੋਤੇ ਆ।
ਹਾਂ ਹਾਂ। ਸ਼ਾਰਟ ਵੀ ਧੰਨ ਧੰਨ ਕਰਾਉਂਦਾ। ਸ਼ਾਰਟ ਵਿੱਚ ਦੇਖਿਆ ਵੀ ਸਵੇਰੇ ਸਵੇਰੇ ਰੂਹ ਖੁਸ਼ ਕਰ ਦਿੱਤੀ ਮੁੰਡੇ ਨੇ ਵੀ ਜਦੋਂ ਨਾ ਕਿਸ ਐਕਸ਼ਨ ਕੀਤਾ ਬਈ।
ਕਹਿੰਦੇ ਖੁਸ਼ ਹੋ ਗਏ।
ਛੱਡ ਦੀ ਕੱਲ੍ਹ ਨੂੰ, ਕੱਲ੍ਹ ਨੂੰ ਛੱਡ ਦਾਂਗੇ,
ਹੂੰ ਇੱਧਰ ਹੀ ਬ- ਜਾਣ ਨੂੰ ਤੁਰਨ ਫਿਰਨ ਨੂੰ ਬੜਾ ਸ਼ੇਰ ਆ, ਘੁੰਮਣ ਫਿਰਨ
ਨਵਾਂ ਸ਼ਹਿਰ ਘੁੰਮ ਆਉਂਦੇ ਆ। ਪਰਮਿਸ਼ਨ ਲੈ ਲਾ ਅਰਸ਼ ਭਾਈ ਤੋਂ ਜਾਣ।
ਘੁੰਮਣ ਫਿਰਨ
ਨਹੀਂ।
ਨਹੀਂ, ਕਹਿੰਦਾ ਮੈਂ ਸਕੂਲ ਸਕੂਲੇ ਜਾਂਦਾ ਮੈਂ।
ਫੇਰ ਕੀ ਹੋਇਆ?
ਓਏ ਪੈਰ ਨਾ ਮਾਰਦੇ ਪਤਾ। ਓਏ ਓਏ, ਉਹ ਤੇਰਾ ਭਲਾ ਏ।
ਓਏ ਕੀ ਕੀ ਉਹ ਲੈ ਤੇਰੇ।
ਇਹਨੇ ਅਜੇ ਇਹਨੇ ਇੰਟਰਵਿਊ ਬੜਾ ਕਰਨਾ, ਇਹਨੇ ਇਹਨੇ ਕਹਿਣਾ ਮੰਮੀ ਬਹਿਣਾ ਵੇਖੀ ਆ। ਸੁਖਮਨ, ਹੁਣ ਚਾਚੂ ਨੇ ਉਹਦੀ
ਹਾਂ
ਆਣਾ ਕਰੇ।
ਗੱਲ ਸੁਣੋ, ਉਹ ਵੀਡੀਓ ਬਣਾਉਣ ਆਏ ਆਪਣੀ,
ਵੀਡੀਓ ਬਣਾਉਣਾ ਯਾਰ, ਪੋਡਕਾਸਟ ਕਰ, ਪੋਡਕਾਸਟ ਕਰਨਾ।
ਵੀਡੀਓ ਬਣਾਉਣੀ ਹੈ ਨਾ ਆਪਣੀ। ਤੁਸੀਂ ਦੱਸੋਗੇ ਜੋ ਪੁੱਛਣਗੇ ਦੱਸੋਗੇ?
ਨਾ।
ਹੈਂ, ਦੱਸੋਗੇ?
ਦੱਸੋਗੇ? ਹੂੰ
ਨਹੀਂ।
ਨਹੀਂ ਆਉਂ
ਰੇੜੇ ਪਾ ਕੇ ਦਿਖਾ ਦਿਓ। ਹੂੰ
ਚਲੋ ਬੋਡੀ ਦਿਖਾ ਦੇ ਮੜੀ ਫਿਰ, ਬੋਡੀ ਦਿਖਾਵਾਂਗਾ।
ਜਾਫੀ ਬਣਨਾ ਕਿ ਰੇਡਰ ਬਣਨਾ ਵੱਡਾ ਹੋ ਕੇ?
ਬੋਡੀ ਬੋਡੀ ਵਿਖਾ ਦੇ ਚੱਲ
ਉਹ
ਸਾਰੀ ਸਾਰੀ ਚੰਗੀ ਤਰ੍ਹਾਂ, ਵਿੱਚੇ ਸੰਗ ਆ ਜਾਂਦੀ ਆ।
ਰੇਡਰ ਰੇਡਰ ਬਣਨਾ ਕਿ ਜਾਫੀ?
ਨਥਿੰਗ।
ਜਾਫੀ ਬਣਨਾ। ਕਾਹਦਾ ਰੇਡਰ ਰਹਿੰਦਾ ਯਾਰ ਤੂੰ ਹੈਂ
ਹਾਂ, ਅਜੇ ਇਹ ਨਹੀਂ ਇੰਨਾ ਪਤਾ, ਇਹ ਪ- ਪਾਉਣ ਰੇਡ ਜਾਊਗਾ ਤੇ ਅਗਲੇ ਨੂੰ ਫੜ ਦਊ ਜਾ ਕੇ।
ਭਾਜੀ?
ਉਹ
ਉਹ ਰੇਡ ਪਾਉਣ ਜਾਂਦਾ, ਰੇਡ ਪਾਉਣ ਜਾਂਦਾ ਵਾ।
ਆਹ ਭਾਜੀ, ਉਹ ਭਾਈ ਡੋਜ ਵੀ ਮਾਰਦਾ
ਦੂਜੇ ਮੁੰਡੇ ਨੇ ਉਹਦੇ
ਹਾਂ,
ਜਦੋਂ ਲੋਕਾਂ ਨੂੰ ਕਹਿੰਦੇ ਆ ਡਿੱਗ ਪੈਂਦਾ ਫਿਰ।
ਵਾਂਗੂ, ਦੂਜੇ ਵਾਂਗੂ ਚੁੱਕ ਲਿਆ ਦੂਜੇ ਨੇ ਉਹਦੇ।
ਕਿੰਨੇ
ਉਹ ਟਰੋਫੀ ਤੇ ਕਹਿੰਦਾ ਚੁੱਕ ਲਿਆ ਉਹਨੇ, ਟਰੋਫੀ ਬਣੀ।
ਚੱਕ ਲਿਆ। ਮੈਂ ਦੇਖਿਆ ਸੀਗਾ ਕਿ ਰੇਡ ਪਾਉਣ ਗਿਆ ਉਹਨੂੰ ਫੜ ਲਿਆ, ਵਿੱਚ ਜਾਫਾ ਲਾਈ ਜਾਂਦਾ, ਵਿੱਚ ਰੇਡਾ ਪਾਈ ਜਾਂਦਾ।
ਛੋਟੇ ਨੂੰ ਫੜਿਆ ਮੈਂ। ਬਹੁਤ ਧੁੱਪ।
ਇਹਨੂੰ ਕਹਿੰਦੇ ਪ੍ਰੈਸ ਮਾਰਦੇ, ਉਹ ਵੀ ਉਹਨਾਂ ਪ੍ਰੈਸ
ਪ੍ਰੈਸ ਮਾਰਦਾ।
ਪਾਪਾ, ਬਹੁਤ ਧੁੱਪ ਨਹੀਂ।
ਮਾਰਦੇ ਨੇ।
ਥੱਕ ਵੀ ਛੇਤੀ ਜਾਂਦਾ,
ਬਾਹਰ ਧੁੱਪ ਨਹੀਂ ਹੁਣ ਤੇ ਸ਼ਾਮਾਂ ਪੈ ਗਈਆਂ।
ਚਲੋ ਚਲੀਏ ਨੂੰ,
ਥੱਕਦਾ ਵੀ ਛੇਤੀ ਆ ਇਹ ਹੈ ਭਾਜੀ,
ਹੈਂ,
ਚਲੀਏ ਨੂੰ।
ਛੇਤੀ ਥੱਕ ਜਾਂਦਾ, ਫਿਰ ਸਾਹ ਚੜ ਗਿਆ।
ਹਾਂ, ਸ਼ਾਮ ਗਰਾਊਂਡ ਅਜੇ ਨਹੀਂ ਜਾਣਾ ਅੱਜ ਆਪਾਂ ਨਾ, ਚਾਚੂ ਆਏ ਆ, ਉਹਨਾਂ ਨਾਲ ਵੀਡੀਓ ਬਣਾਉਣੀ ਆ ਆਪਣੀ, ਤੇ ਆਪਾਂ ਨਹੀਂ ਅੱਜ ਜਾਣਾ,
ਅਰੇ ਦਾਦੂ ਨਾਲ ਜਾਣਾ।
ਦਾਦੂ ਨੇ ਜਾਣਾ। ਇਹ ਸ਼ਾਮ ਦਾ ਟਾਈਮ ਹੋ ਗਿਆ, ਇਹਨੂੰ ਉਦਾਂ ਪਤਾ ਲੱਗਦਾ ਵੀ ਹੁਣ ਗਰਾਊਂਡ ਦਾ ਟਾਈਮ ਹੋ ਗਿਆ।
ਜਾਣਾ ਇਕੱਠੇ ਚੱਲ ਜਾਂਗੇ, ਨਾਲੇ ਦੇਖ ਆਵਾਂਗੇ ਕਿੱਦਾਂ ਖੇਡਦਾ।
ਜਾਣਾ ਆਪਾਂ ਵੀ, ਆਪਾਂ ਵੀ ਜਾਣਾ ਵਾ।
ਖਿਲਾਉਣੇ ਤੈਨੂੰ ਉੱਥੇ ਜਾ ਕੇ, ਤੇਰੀ ਵੀਡੀਓ ਬਣਾਉਣੀ।
ਇੰਨਾ।
ਹਾਂ, ਇਹਨਾਂ ਵੀ ਜਾਣਾ ਏ, ਇਹਨਾਂ ਆਪਣੀ ਵੀਡੀਓ ਬਣਾਉਣੀ ਉੱਥੇ ਵੀ ਗਰਾਊਂਡ 'ਚ।
ਹਾਂ ਗਰਾਊਂਡ 'ਚ ਤੇਰੀ ਵੀ ਬਣਾਉਣੀ ਰੇਡਾਂ ਪਾਉਂਦੇ ਦੀ।
ਉੱਥੇ ਤਾਊ ਦਾ ਨਹੀਂ ਸਟੈਚੂ ਲੱਗਾ ਤਾਊ ਦਾ, ਉੱਥੇ ਜਾਣਾ ਏ।
ਹਮ
ਉਹ ਦੱਸਿਆ ਨਹੀਂ ਮੜਿਆ, ਦੱਸ ਦੋ ਕਿੱਦਾਂ ਖਲੋਤਾ ਤਾਊ।
ਇਹ ਤਾਂ ਆ ਗੋਸੇ ਚਾਚੂ ਆ।
ਹੂੰ
ਚਾਚੂ ਤਿੰਨੇ ਚਾਚੂ ਆ।
ਆ ਗੋਸੇ।
ਕੌਣ? ਫੇਰ ਹਿੰਦੀ
ਇਹ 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 ਨਾ
ਆਏ ਬੋਡੀ ਬਿਲਡਰ, ਬੋਡੀ
ਹੈ।
ਇੰਗਲਿਸ਼ ਸਕੂਲ ਆ, ਉਹਨਾਂ ਦਾ ਸਾਈਡ ਇਫੈਕਟ
ਬਿਲਡਰ।
ਬਾਡੀ ਬਿਲਡਰ ਆ, ਬਾਡੀ ਬਿਲਡਰ ਆ,
ਹੂੰ।
ਬਾਡੀ ਬਿਲਡਰ ਆ।
ਜੇ ਪੰਜਾਬ ਜੇ ਪੰਜਾਬ ਬੋਰਡ ਚ ਪੜਿਆ ਹੁੰਦਾ ਫੇਰ ਤਾਂ ਧੱਕੜ ਹੋਣਾ ਸੀ ਪੂਰਾ, ਧੱਕ ਪਾਉਣੀ ਸੀ ਪੂਰੀ ਪੰਜਾਬ ਬੋਰਡ ਵਿੱਚ,
ਹੂੰ ਸਰਕਾਰੀ ਸਕੂਲੇ ਆ।
ਪੂਰਾ ਜੱਕ ਬਣਾਏਗਾ ਇਹਦਾ, ਤਗੜੀ ਸ਼ੈ ਹੋਣੀ ਸੀ ਭਾਜੀ।
ਚਲੋ ਹੋਰ ਪੁੱਛ ਲਓ ਹੁਣ, ਉਹ ਕੋਈ ਕੀ ਖਾਣਾ ਦੱਸੋ।
ਕੀ ਖਾਣਾ ਹੈ?
ਯਾਰ ਤੁਸੀਂ ਸੇਵਾ ਤਾਂ ਕੀਤੀ ਯਾਰ, ਤੂੰ ਪੁੱਛਿਆ ਨਹੀਂ ਗਾ ਯਾਰ ਸਾਨੂੰ ਕੁਛ ਵੀ।
ਚਾਚੂ, ਹੋਰ ਕੀ ਖਾਣਾ
ਉਹ ਕੀ ਖਾਣਾ?
ਬੋਡੀ ਬਿਲਡਰ ਬਣਨਾ।
ਆ ਵੀ ਖਾਈ ਜਾਂਦਾ ਯਾਰ।
ਦੱਸੋ, ਕੀ ਖਾਣਾ ਪੁੱਛੋ।
ਕੀ ਖਾਣਾ ਹੁਣ?
ਹੂੰ
ਆ ਬਿਸਕੁਟ ਦੇ ਦੇ ਯਾਰ ਸਾਨੂੰ।
ਨਹੀਂ, ਆਣੇ ਆਣੇ ਆ ਉਹ
ਇਹ ਕਿੱਦਾਂ?
ਇਹ ਮੁੱਕ ਜਾਣੇ ਆ, ਖਾਓ।
ਇਹ ਖਾਓ।
ਨਹੀਂ, ਮੈਂ ਉਹ ਖਾਣੇ ਆ, ਉਹ ਖਾਣੇ ਆ।
ਨਹੀਂ, ਦੇ ਦਿਓ ਬਿਸਕੁਟ ਦੇ ਦਿਓ।
ਇਹ ਮਿੱਠੇ ਨਹੀਂ ਹੁੰਦੇ ਰੋਜ਼ ਰੋਜ਼,
ਸੁਮਨ ਦੇ ਦਿਓ, ਆ ਲਓ।
ਕੁਛ ਨਹੀਂ ਹੁੰਦਾ।
ਖਾਰੇ ਖਾਰੇ ਹੁੰਦੇ ਆ।
ਲਪੇਟ ਦੇ ਉਹਨਾਂ ਨੂੰ ਸਫਾਈ ਕੀਤੀ ਹੋਣੀ। ਦੇ ਦਿਓ।
ਹਲੋ ਭਾਜੀ ਯਾਰ, ਧੰਨਵਾਦ ਜੀ, thank you ਜੀ।
ਚਾ ਉਧਰ ਵੀ, ਉਧਰ ਵੀ ਦੇ ਕੇ ਆਓ, ਉਧਰ ਵੀ ਦੇ ਦਿਓ।
ਬਾਕੀ ਚਾਚੂਆਂ ਨੂੰ ਇਹ ਦੇਣੇ ਆ।
ਨਹੀਂ, ਬਸ ਕੋਈ ਨਹੀਂ।
ਹਾਂ, ਇਦਾਂ ਦੇ ਇਦਾਂ ਦਾ ਇਦਾਂ ਫੜਾ ਕੇ ਜਾਓ ਉਧਰ।
ਮਾਣ ਦੇ।
ਬਸ thank you ਨਹੀਂ ਦੇ ਬਾਈ ਨੂੰ।
ਨਹੀਂ ਨਹੀਂ
ਬਸ ਉਹ thank you.
ਲੈ ਲੈ।
ਲੈ ਲਓ, ਲੈ ਲਓ ਯਾਰ, ਲੈਣਾ ਪੈਣਾ।
ਕਹਿੰਦੇ ਨਹੀਂ,
ਨਹੀਂ ਦੇ ਕੇ ਆ ਯਾਰ, ਇੱਕ ਇੱਕ ਲੈ ਲਓ, ਮਾਣ ਤਾਣ ਵਿੱਚ
ਚਲ ਦੇ ਆਓ।
ਕੋਈ ਨਹੀਂ।
ਯਾਰ।
ਹੌਲੀ ਹੌਲੀ ਚੰਗੀ ਤਰ੍ਹਾਂ।
ਨਹੀਂ ਦੇ ਕੇ ਆਓ।
ਹੁਣ ਬਸ ਇੱਕੋ ਇੱਕੋ ਵਾਰੀ ਜਿਹੜਾ ਕੰਮ ਕਰਨਾ ਇੱਕ ਵਾਰੀ।
ਨਹੀਂ ਨਹੀਂ, ਰਹਿਣ ਦੇ, ਕੋਈ ਨਹੀਂ, ਕੋਈ ਨਹੀਂ।
ਬੰਦਾ ਨਾਰਾਜ਼
ਹੂੰ
ਯਾਰ, ਗੁੱਸੇ ਹੋ ਗਿਆ
ਨਹੀਂ ਨਹੀਂ,
ਨਹੀਂ,
ਫੇਰ ਠੀਕ ਆ। ਵਾਹ, ਆ ਦੇਖੋ,
ਇਹ ਕਹਿੰਦੇ
ਹਾਂ, ਸੱਤ ਹੋ ਗਏ।
ਆ ਦੇਖੋ ਇੱਧਰ ਅਸੀਂ ਇੱਧਰ ਮਾਈਕ ਦਿਖਾਏ ਕਿ ਹੈੱਡਫੋਨ ਆ, ਚੱਕ ਲਿਆ, ਏਅਰਪੋਰਟ ਚੱਕ ਲਿਆ।
ਇਹ ਹੈਡਫੋਨ।
ਇਹ ਮਾਈਕ ਵਾ ਹੈ, ਇਹ ਮਾਈਕ ਆ ਏਅਰਪੋਰਟਸ ਕਿਹੜੇ ਐਪਲ ਦੇ ਆ?
ਹੂੰ ਚੱਲ ਯਾਰ,
ਐਪਲ ਦੇ ਆ। ਹੈਂ, ਕਿੱਦਾਂ ਗਾਣੇ ਚੱਲਦੇ ਇਹ 'ਚ? ਕਿਹੜਾ ਗਾਣਾ ਚੱਲਦਾ?
ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲਾ।
ਆ ਸਿੱਧੂ ਮੂਸੇ ਵਾਲੇ ਦੇ ਗਾਣੇ ਉਹਦੇ ਸੁਣਦੇ ਆ।
ਸਿੱਧੂ ਮੂਸੇਵਾਲਾ ਉਹੀ ਟਾਈਮ ਨਾਲ ਹੀ ਵਿਚਾਰਾ ਹੋ ਗਿਆ ਕੰਮ ਖਰਾਬ ਹੋ ਗਿਆ।
ਹਾਂ, ਉਹ ਇੱਕ ਆਹ ਰਾਜਵੀਰ ਜਵੰਦੇ ਵਾਲਾ ਵੀ ਕਰਦਾ।
ਆ ਵੀ ਦੇਖ ਲਾ ਬਈ, ਨਿਆਣਾ ਨਿਆਣਾ ਫੈਨ ਆ ਭਾਜੀ।
ਸਹੀ ਗੱਲ ਆ, ਰਾਜਵੀਰ ਜਵੰਦੇ ਦਾ ਕਰਦਾ ਵਿਚਾਰੇ।
ਦੇਖ ਲਾ ਨਾ ਬਈ, ਨਿਆਣਾ ਨਿਆਣਾ ਦੇਖ ਲਓ, ਐਡੇ ਐਡੇ ਨਿਆਣੇ ਨੂੰ ਵੀ ਪਤਾ ਵੀ ਸਿੱਧੂ ਮੂਸੇਵਾਲਾ ਕੋਈ ਸ਼ੈ ਸੀ।
ਨੜ ਤੇ ਤੋਂ ਨਹੀਂ ਆ ਗਈ।
ਹੂੰ ਸਿੱਧੂ ਮੂਸੇਵਾਲਾ ਚੱਲਦਾ?
ਪਾਪਾ, ਗਾਣਾ ਲਾਓ ਉੱਥੇ ਆ।
ਕਿਹੜਾ ਗਾਣਾ ਚੱਲਦਾ ਸੁਣਾ ਤਾਂ ਮੈਨੂੰ। ਕੋਈ ਗਾਣਾ ਨਹੀਂ ਚੱਲਦਾ।
ਉਹ ਅੱਧਾ ਲਾਏ ਆ, ਇੱਥੇ ਨੀ ਗਾਣੇ ਚੱਲਦੇ ਪੁੱਤ, ਉਹ ਨਹੀਂ ਚੱਲਣੇ
ਕਿੱਥੇ ਚੱਲਨੇ ਆ?
ਹਾਲੇ ਕਨੈਕਟ ਨਹੀਂ ਉਧਰ, ਫੋਨ ਨੂੰ ਕਨੈਕਟ ਕਿੱਥੇ
ਹੈ।
ਕਿੱਥੇ ਚੱਲਨੇ ਆ?
ਨਹੀਂ,
ਕਿੱਦਾਂ ਕਰਦੇ ਨੇ?
ਇਹ ਨਹੀਂ ਚੱਲਣੇ।
ਹੈਲੋ
ਹਾਂਜੀ
ਕਰ ਲਓ ਗੱਲ ਤੇ ਕਰ ਲਾ।
ਪਾਪਾ, ਤੇ ਗਾਣੇ ਚੱਲਦੇ ਆ, ਚੱਲਦੇ
ਗਾਣੇ ਨਹੀਂ ਚੱਲਦੇ ਪੁੱਤ।
ਪਾਪਾ ਜੀ ਕਹਿੰਦਾ ਗਾਣਾ ਚਲਾਇਓ, you know Rambo Rambo.
ਆ। ਇੱਥੇ ਗਾਣੇ ਚੱਲਦੇ ਆ, ਇੱਥੇ ਗਾਣੇ ਚੱਲਦੇ, ਇੱਥੇ ਗਾਣੇ ਚੱਲਦੇ ਆ,
ਗਾਣੇ ਨਹੀਂ ਤੇ ਨਹੀਂ ਹਲੇ ਚੱਲਦੇ।
ਚੱਲਦੇ ਆ, ਚੱਲਦੇ
ਚੱਲ ਕਰ ਲਈਏ, ਸ਼ੁਰੂ ਕਰ ਲਈਏ ਹੁਣ ਅਸੀਂ
ਚੱਲ ਪੁੱਤ, ਮੈਂ ਵੀਡੀਓ ਬਣਾਈਏ, ਵੀਡੀਓ
ਚੱਲਦੇ ਆ।
ਵੀਡੀਓ ਬਣਾਈ ਦੇਖਦੇ ਆ ਜਾਓ,
ਬਣਾਉਣ ਦੋ। ਆ ਜਾਓ ਤੁਸੀਂ ਇੱਧਰ, ਆ ਜਾਓ ਤੁਸੀਂ, ਜਾਓ ਮ- ਮੰਮਾ ਕੋਲ ਜਾਓ।
ਸ਼ੁਰੂ ਕਰ ਲਈਏ ਫਿਰ ਅਸੀਂ ਵੀਡੀਓ ਬਣਾ ਲਈਏ।
ਨਹੀਂ, ਵੀਡੀਓ ਬਣਾ ਕੇ ਜਾਣਾ ਨਹੀਂ ਮਾਮਾ।
ਹੂੰ
ਨਹੀਂ
ਇਹ ਉਹ ਜਾਂਦੇ ਨਹੀਂ ਆ, ਦਿਲ ਹੀ ਲੱਗ ਗਿਆ, ਦਿਲ ਲੱਗ ਗਿਆ।
ਜਾਣਾ ਪੈਣਾ ਤੈਨੂੰ ਸੁਮਨ।
ਨਹੀਂ ਪਾਪਾ,
ਕੀ ਕਰਨਾ ਦੱਸ।
ਮੈਂ ਤਾਂ ਗਾਣਾ
ਚੱਲ ਫਿਰ ਉਹ ਉਹਨਾਂ ਨੂੰ ਜੋ ਪੁੱਛਦੇ ਫਿਰ ਦੱਸ ਵੀ ਨਾ।
ਦਿੱਤਾ ਨਹੀਂ ਮਾਰਾ,
ਚੱਲ ਦੱਸੋ ਫਿਰ
ਦੱਸੋਗੇ? ਪੁੱਛਦੇ ਤੈਨੂੰ, ਚੱਲ ਦੱਸ।
ਦਿੱਤਾ ਨਹੀਂ ਮਾਰਾ,
ਦਿਲ ਦਾ ਨਹੀਂ ਮਾੜਾ ਕੌਣ?
ਦਿੱਤਾ ਨਹੀਂ ਮਾਰਾ।
ਕੌਣ?
ਕੌਣ ਦੱਸ ਤਾਂ ਦੇ ਹੁਣ।
ਸਿੱਧੂ ਮੂਸੇਵਾਲਾ,
ਆਏ ਸਿੱਧੂ ਮੂਸੇਵਾਲਾ
ਸਿੱਧੂ ਮੂਸੇਵਾਲਾ ਮੈਨੂੰ
ਚਲ ਆਹ ਕੌਣ ਆ, ਦੱਸ ਦੋ ਆਹ ਕੌਣ, ਆਹ ਕੌਣ ਆ?
ਆ ਗਏ, ਇਹ ਕੌਣ?
ਹੈ ਸਿੱਧੂ।
ਹਾਂ, ਹੂੰ ਚੰਗੀ ਤਰ੍ਹਾਂ ਦੱਸ, ਮੈਂ ਜਾਣ ਕੇ ਤੈਨੂੰ ਪਤਾ।
ਹਾਂ
ਦੱਸੋ ਕੌਣ ਆ?
ਇਹ ਮੈਂ ਦੱਸਿਆ, ਇਹ ਮੇਰੇ ਗਰਾਊਂਡ ਤੇ ਆਇਆ।
ਚੱਲ ਦੱਸ ਕੌਣ ਆ
ਆ ਮੇਰੇ ਗਰਾਊਂਡ ਤੇ ਆਇਆ।
ਗਰਾਊਂਡ 'ਚ ਤੇ ਆਉਂਦੇ ਆ, ਦੱਸੋ ਕੌਣ ਭਲਾ
ਨਾਮ ਕੀ ਆ?
ਇਹ ਕੌਣ ਆ ਤੁਹਾਡੇ ਕੀ ਲੱਗਦੇ ਆ?
ਦੋਨੋਂ ਹੌਲੀ ਬਹੁਤ।
ਅੜ ਗਏ।
ਅੜ ਗਿਆ ਕੈਮਰੇ ਮੂਹਰੇ ਅੜ ਗਿਆ।
ਪਤਾ ਏ, ਪਤਾ ਏ। ਉੱਚੀ ਦੱਸਣਾ, ਦੱਸ ਉੱਚੀ।
ਵੱਡੇ ਵੱਡੇ ਪਾਪਾ।
ਹਾਂ ਪਤਾ ਤੈਨੂੰ ਸਾਰਾ। ਚਲੋ ਉੱਥੇ ਰੱਖ ਦਿਓ ਹੁਣ। ਇਹ ਕੌਣ ਆ?
ਗਰਾਊਂਡ ਵੱਲ ਨੂੰ ਜਾਣਾ,
ਇਹ ਕੌਣ ਆ? ਇਹ ਵੀ ਵੱਡੇ ਪਾਪਾ।
ਐ ਮੇਰੇ ਵੱਡੇ ਪਾਪਾ।
ਗਰਾਊਂਡ ਵੱਲ ਨੂੰ ਜਾਣਾ, ਗਰਾਊਂਡ ਵੱਲ ਨੂੰ ਜਾਣਾ, ਗਰਾਊਂਡ ਨੂੰ, ਗਰਾਊਂਡ ਨੂੰ।
ਜਾਓ ਨਾ ਨਾ
ਚਲੋ ਆ ਜਾ ਹੁਣ ਚੱਲੀਏ ਆਪਾਂ।
ਤੇ ਵਿਹਲੇ ਹੋ ਕੇ ਚੱਲਦੇ ਆ,
ਨਾ ਨਾ।
ਸੁਖਮਨ ਵੇਲਾ ਫਿਰ
ਵਿਹਲੇ ਹੋ ਕੇ ਚੱਲਦੇ ਆ ਉਧਰ।
ਇਹ
ਉਹ ਬਈ ਆਪਾਂ ਚੱਲੇ ਹੁਣ ਗਰਾਊਂਡ ਵੱਲ ਨੂੰ। ਆਹ ਥਾਰ ਗੱਡੀ ਬਾਈ।
ਨਹੀਂ ਨਾ ਤੁਹਾਡੇ ਮੁੰਡੇ ਆ ਇੱਥੇ ਹੀ ਆ,
ਤੁਹਾਡੇ ਮੁੰਡੇ ਕਿੱਧਰ ਆ?
ਮੁੰਡੇ ਸਾਡੇ ਮੁੰਡੇ ਉਧਰ ਆਲੇ। ਗੱਡੀ ਗੁੱਡੀ ਪਹਿਲਾਂ ਮੋੜ ਲਈ।
ਉਹ ਦੂਸਰੀ ਕਾਰ ਚ ਆਉਂਦੇ ਆ ਨਾ।
ਹਾਂਜੀ
ਮੋੜ ਲਈ ਕਿਤੇ ਆਪਾਂ ਕੱਢ ਲਈ ਜਾਵਾਂਗੇ, ਇੱਥੇ ਹੀ ਮੋੜ ਲਿਓ।
ਚਲੋ ਜੀ, ਸੁਖਮਨ ਬਾਈ ਕੋਲ ਚੱਲਦੇ ਆ ਆਪਾਂ ਅੱਜ ਗਰਾਊਂਡ ਵਿੱਚ ਲੈ ਕੇ ਸੁਖਮਨ ਨੂੰ।
ਸੋਹਣਾ ਆਪਾਂ ਚੱਲ ਕਿੱਥੇ ਚੱਲੇ ਆ?
ਪਾਪਾ, ਆਪਾਂ ਪਲੇਗਰਾਉਂਡ ਜਾਣਾ, ਪਲੇਗਰਾਉਂਡ, ਪਲੇਗਰਾਉਂਡ।
ਪਰੇਡ ਗਰਾਊਂਡ ਤੇ ਆਪਾਂ ਉਹ ਸ਼ਾਸਨ ਨੂੰ ਲੈ ਕੇ ਕਿੱਥੇ ਚੱਲੇ ਆ?
ਸਾਸੂ ਹਾਂ, ਸਾਸੂ ਉਹ ਨਾ ਕਦੇ ਬੈਠੀ ਕੰਦਾ ਮੈਂ ਸਹੀ।
ਉਹ ਸਟੈਚੂ ਵਿਖਾਉਣ ਚੱਲੇ ਆ। ਹੂੰ ਆ ਆ ਤਾਇਆ ਜੀ ਸਾਡੇ ਦਾ ਤਾਇਆ।
ਸੁਖਮਨ ਦੇਖੀ ਕਿਤੇ ਗੋਲੀ ਨਾ ਚਲਾ ਦੇ ਯਾਰ, ਇੱਥੇ ਵਾਰਦਾਤ ਨਾ ਕਰ ਦੇ। ਐ ਵੀ ਚਲਾਉਂਦਾ ਹੈ ਸੁਖਮਨ, ਅਸਲਾ ਸਿਖਾਉਂਦਾ ਅਸਲਾ ਆ ਕੱਢਦਾ ਫੇਰ। ਸੁਖਮਨ ਸ਼ੀਸ਼ਾ ਤੋੜ ਦਿੱਤਾ ਯਾਰ ਦਾ।
ਬਾਏ ਕਰ ਦੋ।
ਹੈਲੋ,
ਠੀਕ ਹੈ
ਇਹ ਸਾਡਾ ਬਾਜ਼ਾਰ ਹੈ ਜੀ,
ਜੀ। ਸੁਖਮਨ ਅਸਲਾ ਲਈ ਘੁੰਮਦਾ।
ਬਾਜ਼ਾਰ।
ਉੱਥੋਂ ਮੈਂ ਖਿਡੌਣੇ ਲੈਂਦਾ ਹੈ ਉੱਥੋਂ।
ਕਿੱਥੋਂ? ਨਾਰੀਆ ਨਾਰੀਆ।
ਨਹੀਂ, ਖਿਡੌਣੇ।
ਹਾਂ ਖਿਲਾਉਣੇ
ਹਾਂ,
ਹਾਂ
ਆ ਜਿਹੜਾ ਅਸਲਾ ਵੀ ਉੱਥੋਂ ਹੀ ਲਿਆ ਆ ਲਾਇਸੈਂਸੀ ਗਨ
ਕੀ
ਗੰਨ ਕਿੱਥੋਂ ਲਈ ਦੱਸੋ?
ਗਨ?
ਜਿਹਨਾਂ ਫੇਰ ਕੱਢਣੇ ਦੀਵਾਲੀ ਤੇ।
ਆਪਣੇ ਖੂਨ ਤੋਂ ਲਾਗੋ,
ਹੈਂ
ਅੱਛਾ
ਆਪਣੇ ਖੂਨ ਤੋਂ ਲਾਗੂ,
ਕਿੱਥੋਂ ਲਾਗੋਂ?
ਖੂਨ ਤੋਂ ਲਾਗੋ।
ਸਕੂਲ ਦੇ ਲਾਗੋਂ ਲਏ ਆ।
ਅੱਛਾ ਸਕੂਲ ਤੇ ਮੈਂ ਖੂਹ ਤੋਂ ਲੱਭ ਗਆ।
ਸਕੂਲ ਦੇ ਕਹਿ ਆਖੋਂ ਤਾਂ ਸਕੂਲ ਕਹਿ ਲਿਆ ਨਾ, ਸਕੂਲ ਨੂੰ ਖੂਨ
ਵਿਸ਼ਰਮ ਦਾ ਦਾ ਵਿਸ਼ਰਮ ਗੁਲ
ਦਾ ਵਿਜ਼ਡਮ। ਯੈਸ
ਕੀ ਨੇਮ ਹੈ ਸਕੂਲ ਦਾ ਪ੍ਰੋਪਰ ਪੂਰਾ?
ਹੈ
ਸਕੂਲ ਦਾ ਨਾਮ ਦੱਸੋ।
ਪ੍ਰੋਪਰ ਨੇਮ ਸਕੂਲ ਦਾ ਨੇਮ?
ਦਾ ਦਾ ਵਿਸ਼ਰਮ ਗੁਲ।
ਦਾ ਵਿਜ਼ਡਮ ਸਕੂਲ ਖੂਲ।
ਪਾਪਾ ਪਾਪਾ ਪਾਪਾ, ਆਪਾਂ ਪਲੇਨ ਗਰਾਊਂਡ ਜਾਣਾ ਹੈ।
ਹਾਂਜੀ ਹਾਂਜੀ ਪੁੱਤ, ਪਲੇ ਗਰਾਊਂਡ ਹੀ ਚੱਲੇ ਆ। ਦਾ ਵਿਜ਼ਡਮ ਸਕੂਲ ਸੁਖਮਨ ਦਾ
ਉਧਰ ਮੈਂ ਉਧਰ ਗਰਾਊਂਡ ਨਹੀਂ ਕਹਿਣਾ, ਪਲੇਨ ਗਰਾਊਂਡ ਕਰਨਾ, ਪਲੇਨ।
ਉੱਦਾਂ ਭਾਜੀ ਵਧੀਆ ਭਾਜੀ, ਅਖ ਅਖਾੜੇ ਨਾਲ ਜੋੜਿਆ ਹੋਇਆ ਭਾਜੀ, ਵਧੀਆ ਮੁੰਡੇ ਨਾਲ ਹੁਣ ਤੋਂ ਹੀ।
ਪਲੇ ਗਰਾਊਂਡ ਹੀ ਆ। ਨਹੀਂ ਸਟੈਚੂ ਵਿਖਾਈਏ ਨਾ ਆਪਾਂ, ਸਟੈਚੂ ਨਹੀਂ ਵਿਖਾਉਣਾ? ਹਾਂਜੀ ਹਾਂਜੀ, ਇਹ ਬਸ ਇਦਾਂ ਹੀ ਗਰਾਊਂਡ 'ਚ ਲੱਗਾ ਰਹਿੰਦਾ।
ਇਹ ਭਾਈ ਅਖਾੜਾ ਕੌਣ ਚਲਾਉਂਦੇ ਨੇ ਇੱਥੇ ਜਿਹੜੇ ਨੇ?
ਇਹ ਇੱਥੇ ਆਪੇ ਆਪੇ ਹੀ।
ਅੱਛਾ ਵੀ ਭਾਈ ਤੁਸੀਂ ਭਾਈ ਹੁੰਦੇ ਇੱਥੇ?
ਹਾਂ ਇੱਥੇ ਗਰਾਊਂਡ ਜਦੋਂ ਮੈਂ ਆਵਾਂ, ਮੈਂ ਲਵਾ ਲਿਆ ਉਦਾਂ ਮੇਰੇ ਆ ਤਾਇਆ ਜੀ ਤੁਹਾਨੂੰ ਵਿਖਾਏ ਨਹੀਂ ਹੋਣੇ, ਇਹ ਕਰਾਉਂਦੇ ਨਿੱਕੇ ਮੁੰਡੇ ਨੂੰ ਮਿਹਨਤ ਇਹ ਕਰਾਉਂਦੇ ਆ।
ਹਾਂਜੀ ਹਾਂਜੀ ਠੀਕ ਹੈ ਜੀ। ਮੈਂ ਸ਼ੁਰੂ ਤੋਂ ਜੁੜੇ ਹੋਏ ਆ ਭਲਵਾਨੀ ਨਾਲ।
ਹਾਂ ਸ਼ੁਰੂ ਤੋਂ ਸ਼ੁਰੂ ਤੋਂ ਹੀ ਸਾਰੇ। ਹਾਂ ਡੈਡੀ ਵੀ ਹੁੰਦੇ ਇੱਥੇ, ਮਤਲਬ ਸਾਰੇ ਕਰਾਉਂਦੇ। ਉਹ ਹੈਗਾ ਸਟੈਚੂ
ਇਹ ਹੈਗੇ ਬਾਈ ਵਧੀਆ ਰਾਸਤੇ ਬਾਈ ਲਾਏ ਹੋਏ ਆ ਸਾਰੇ
ਨਾ। ਆਪਣੇ ਇੱਕ ਲਾਗੇ ਗਰਾਊਂਡ ਆ, ਇੱਥੇ ਗੁਰਬਾਣੀ ਚੱਲਦੀ ਰਹਿੰਦੀ ਹੈ, ਕੀਰਤਨ ਪਾਠ।
ਜੀ।
ਹਾਂ ਅੱਛਾ, ਕਬੱਡੀ ਦਾ ਜਹਾਜ਼, ਕਬੱਡੀ ਦਾ ਜਹਾਜ਼ ਮੰਨਿਆ ਜਾਂਦਾ ਜੀ ਨਾ ਭਾਜੀ।
ਵਧੀਆ, ਬੜੀ ਕਿਰਪਾ ਬਾਬੇ ਦੀ, ਕਰਮ ਵਾਲੇ ਆ, ਚੋਹਲਾ ਸਾਹਿਬ ਜਨਮ ਲਿਆ।
ਇਹ ਨਹੀਂ ਆ ਗਰਾਊਂਡ।
ਹੂੰ ਉਹ ਤਾਂ ਸਟੈਚੂ ਨਹੀਂ ਵਿਖਾਉਣਾ ਆਪਾਂ, ਸਟੈਚੂ ਤੇ ਵਿਖਾ ਦਈਏ।
ਸ਼ੀਸ਼ਾ ਖੋਲੇ ਬਾਈ, ਆਇਆ ਜੀ ਬਾਈ ਵਨ ਕਿੱਥੋਂ ਬਾਈ ਜ਼ੂਮ ਕਰ ਲਈਏ। ਆ ਬਾਈ ਸੁਖਮਨ ਚੋਹਲਾ ਸਾਹਿਬ ਵੱਡਾ ਬਾਈ,
ਆ ਜਾਓ ਅੱਗੇ ਆ ਜਾਓ।
ਆ ਜਾ ਸੁਖਮਨ ਵੀਰੇ, ਆ ਮੇਰਾ ਛੋਟਾ ਆ ਜਾ ਬਈ। ਆ ਲੋ ਬਈ, ਆਪਣੀ ਟੀਮ ਵੀ ਨਾਲੇ ਹੀ ਆ। ਕਬੱਡੀ ਦਾ ਜਹਾਜ਼ ਸੁਖਮਨ ਚੋਹਲਾ ਬਾਈ ਦਾ ਅਰਸ਼, ਅਰਸ਼ ਬਾਈ ਦਾ ਵੱਡਾ ਬਾਈ
ਕਿੰਨੂੰ ਘਰ ਘਰ ਜਾ ਕੇ ਲਾਵਾਂਗੇ, ਘਰੇ ਆ ਕੇ।
Sukhman Chohla, expert international kabaddi player. ਬਾਈ ਸੁਖਮਨ ਨੂੰ ਕਿੱਧਰ ਲੈ ਕੇ ਜਾਣਾ ਜੀ?
ਇਹ ਆਪਣਾ ਸਟੇਡੀਅਮ ਆ, ਉਹ ਕਹਿੰਦਾ ਉੱਥੇ ਮੈਨੂੰ ਫੜੋ ਖੇਡਣ ਆਵੇ ਇੱਧਰ ਹੀ ਆ ਆਵੇ।
ਦੂਜੀ ਸਾਈਡ ਆ ਜੀ, ਇੱਥੇ ਜਾਣਾ ਭਾਈ, ਚਲਿਏ ਜੀ। ਸੁਖਮਨ ਚੋਹਲਾ ਬਾਈ, ਅਰਸ਼ ਬਾਈ ਦਾ ਵੱਡਾ ਬਾਈ, ਮਹਾਨ ਕਬੱਡੀ ਪਲੇਅਰ।
ਸ਼ੁਰੂ ਕਰਦੇ ਆ, ਕਰਦੇ ਆ, ਰੁਕ ਜਾ।
ਬਾਈ ਸੁਸੂ ਆ ਗਿਆ ਯਾਰ। ਚਲੀਏ ਅਰਸ਼ ਬਾਈ,
ਚਲੋ ਆ ਜਾਓ, ਪੈਂਦੀ ਚੱਲਦੇ ਆ।
ਆਜੋ ਉਹਨੂੰ ਪਹਿਲਾਂ ਜੀ, ਆਜੋ ਆਜਾ ਖਾੜੇ 'ਚ ਚੱਲੀਏ, ਤੇਰੀਆਂ ਰੇਡਾਂ ਦੇਖਣੀਆਂ ਅੱਜ,
ਸੁਖਮਨ ਆ ਜਾ ਪੁੱਤ, ਆ ਚੱਲੇ।
ਅੱਜ ਖਾੜੇ ਨੇ
ਲੱਖ ਲੱਖ ਦੀਆਂ ਰੇਡਾਂ ਪੈਣੀਆਂ।
ਚਲਾ ਆ ਜਾਓ,
ਚੱਲ ਬਈ,
ਖਾੜੇ ਨੇ
ਆਪਾਂ ਖਾੜੇ ਨਹੀਂ ਜਾਣਾ, ਵਿਖਾਉਣਾ ਨਹੀਂ ਆ।
ਲਾ ਲਈਆਂ ਤੇ ਟੇਪਾਂ ਟੂਪਾਂ,
ਪਾਣੀ ਉੱਥੇ।
ਹੈ
ਬਾਮ ਮਲਦੀ ਬਾਮ। ਚਲਾ ਦੇ
ਸੁਖਮਨ ਤੇ ਗਰਾਊਂਡ
ਆਣਾ ਤਾਂ ਬੜੀ ਧੰਨ ਧੰਨ ਬੜੀ ਧੰਨ ਧੰਨ ਕਰਾਈ ਪਈ ਯਾਰ, ਹੈ ਟਰੈਕ ਦੀ ਧੰਨ ਧੰਨ ਕਰਾਈ ਪਈ।
ਆ ਬਾਪਰੇ, ਪੂਰਾ ਪੂਰਾ ਰਸ਼ ਹੁੰਦਾ ਟਰੈਕ ਆ ਜੀ। ਇਹ ਦੂਜਾ ਲੱਗ ਲੱਗਣ ਵਾਲਾ ਮੈਟ ਜਿਹਾ ਜਿਹੜਾ ਹੁੰਦਾ ਹੁਣ ਇਹ ਬਣਿਆ
ਹੂੰ ਬਾਈ ਕਿਤੇ ਐਂ ਦਾ ਸਟੇਡੀਅਮ ਆਪਣੇ ਏਰੀਏ ਵਿੱਚ ਹੋਵੇ ਕਿ ਮੁੰਡੇ ਕਾਹਤੇ ਨਾਲ ਜੁੜਨ ਯਾਰ, ਹੈ ਦੇ ਤਾਂ।
ਆ ਗਰਾਊਂਡ ਆ। ਅਜੇ ਅੱਧਾ ਕੰਪਲੀਟ ਹੋਇਆ, ਅੱਧਾ ਰਹਿੰਦਾ ਅਜੇ।
ਗੁਰੂ ਅਰਜਨ ਦੇਵ ਖੇਡ ਸਟੇਡੀਅਮ ਚੋਹਲਾ ਸਾਹਿਬ।
ਇਹ ਜਿਵੇਂ ਇਦਾਂ ਦੀ ਸਟੇਟ ਉਧਰ ਵੀ ਬਣਨੀ।
ਹਾਂਜੀ ਬਾਈ ਰੂਹ ਖੁਸ਼ ਹੁੰਦੀ ਬਾਈ।
ਅੱਧਾ ਕੰਪਲੀਟ ਹੋਇਆ, ਅੱਧਾ ਰਹਿ ਗਿਆ।
ਕਿੰਨੇ ਕਿੰਨੇ ਬਾਈ ਮੀਟਰ ਦਾ ਟਰੈਕ ਹੈ? ਛੇ ਸੌ ਅੱਠ ਸੌ ਮੀਟਰ ਦਾ ਬਾਈ,
ਛੇ ਸੌ ਨਾ ਪੰਜ ਛੇ ਸੌ ਪੰਜ ਚਾਰ ਸੌ ਵੱਡਾ।
ਇੰਨਾ ਗੁਣਾ ਨਾ ਬਾਈ। ਹਾਂ ਇਹਦਾ ਬਾਈ ਖਾੜਾ ਕਿੱਧਰ ਵਾ?
ਉਹ ਸਾਹਮਣੇ ਉਹ ਇੱਥੇ ਟਰੈਕ ਲੱਗਾ ਪਿਆ
ਖਾੜਾ ਉੱਧਰ ਹੈ
ਸੁਖਮਨ, ਉਹ ਤੇ ਗੱਡੀ ਲੱਗੀ ਆ ਆਪਣੀ ਮਾੜਾ ਜਿਹਾ ਕੋਈ ਉਹ ਸ਼ੀਸ਼ਾ ਖੁੱਲਾ ਹੀ ਉਹਦਾ।
ਬਾਈ। ਮੁੰਡੇ ਇੱਥੇ ਉਹ ਬਾਈ ਉਹਦੇ ਘੋਲ ਵੀ ਬਾਈ ਕਰਦੇ ਕੁਸ਼ਤੀ ਬਾਈ।
ਹਾਂ, ਇਹ ਜਿਵੇਂ ਦੋ ਖਾੜੇ ਬਣਾਏ ਆ।
ਵਧੀਆ ਟਾਇਰ ਟੂਰ ਬਾਈ ਪੂਰੇ ਟੰਗੇ ਹੋਏ ਆ ਨਾ
ਆ ਸਾਰੇ ਇੱਥੇ ਕ੍ਰਿਕਟ ਵੀ ਅਹ, ਸਾਰੇ ਉਹ ਮੁੰਡੇ ਲੌਂਗ ਜੰਪ ਸਾਰਾ ਕੁਝ ਹੀ ਚੱਲਦਾ, ਫੁੱਟਬਾਲ, ਹਾਕੀ ਵੀ। ਕੀ ਹਾਲ ਆ?
ਜੀ। ਹੋਰ ਕਿੱਦਾਂ ਹਾਲ ਭਾਈ? ਠੀਕ ਹੈ ਬਾਈ।
ਉਹ ਲੈ, ਦੂਜੀ ਗਰਾਊਂਡ ਵੀ ਬਣਾ ਲਈ ਹੋਵੇ, ਨੈਸ਼ਨਲ ਸਟਾਈਲ ਕਬੱਡੀ ਕਬੱਡੀ ਨੈਸ਼ਨਲ ਸਟਾਈਲ ਦੀ ਗਰਾਊਂਡ।
ਛੋਟੇ ਨੈਸ਼ਨਲ ਸਟਾਈਲ ਭਾਈ। ਤੁਸੀਂ ਬਈ ਮਿਹਨਤ ਵੀ ਲਵਾਉਂਦੇ ਕਿ ਭਾਈ ਇੱਥੇ ਕੌਣ ਭਾਈ ਮਿਹਨਤ ਲਵਾਉਂਦਾ?
ਇੱਥੇ ਆਪਣੇ ਤਾਇਆ ਜੀ ਤੋਂ ਦੱਸਿਆ ਨਾ, ਵਿਖਾਈ ਅੱਗੇ ਆਪਾਂ ਜਦੋਂ ਆਪਾਂ ਗੱਡੀ ਆਉਂਦੇ ਹਾਂ, ਕਬੱਡੀ ਉਹ ਲਾਉਂਦੇ ਉੱਥੇ।
ਕਬੱਡੀ ਦੀ, ਕਬੱਡੀ ਦੀ ਮਿਹਨਤ ਵੀ। ਇਹ ਬਈ ਸੁਖਮਨ ਦੀ ਤਾਂ ਪਹਿਲੀ ਚੜਾਈ ਬਹੁਤ ਆ।
ਚੱਲ ਉਹ ਚੱਪਲ ਕਿੱਥੇ ਲਾਤੀ ਹੂੰ? ਉਹ ਲਾ, ਚੱਲ ਜਾਓ ਜਾਓ।
ਸਾਰੇ ਗਰਾਊਂਡ ਵਾਲੇ ਤਾਂ ਸੁਖਮਨ ਨੂੰ ਜਾਣਦੇ ਆ।
ਹਾਂ, ਇਹ ਸਾਰਿਆਂ ਨਾਲ ਲੱਗਣਾ ਵੱਡਿਆਂ ਨਾਲ ਵੀ।
ਇੱਧਰ ਦੇਖ ਵੀ ਓਏ ਪਾਰਕ ਯਾਰ ਕਿੰਨੀ ਸੋਹਣੀ ਬਣਾਈ, ਦੇਖ ਰੂਹ ਖੁਸ਼ ਹੁੰਦੀ ਯਾਰ। ਦੇਖ ਉਧਰ ਐਟਮ ਦਿਖਾ ਲਾ, ਪੂਰੀ ਦਿਖਾ ਲਾ ਐਟਮ।
ਆ ਜਾਓ, ਉਹ ਲਾਦਾ। ਸਤਿ ਸ੍ਰੀ ਅਕਾਲ।
ਲੈ ਵੀ ਹੁਣੇ ਸੁਖਮਨ ਦੇ ਫਰੈਂਡ। ਚੱਲ ਪਿਆ ਕੰਮ, ਕੰਮ ਤੱਤਾ ਹੀ ਚੱਲਦਾ।
ਸਤਿ ਸ੍ਰੀ ਅਕਾਲ।
ਕਹਿੰਦਾ ਵਾਲਾ ਤੱਤੇ ਤੋਂ ਸ਼ੁਰੂ ਕਰ ਦੇ। ਚੱਲ ਭਈਆ ਆ ਲਾਲਾ ਚਿੱਟੀ ਓਏ ਆ ਵੀ
ਆ ਵੀ ਲਾ ਦੇ, ਆ ਵੀ ਲਾ ਦੇ ਪਤਾ।
ਤੇਰੀ।
ਓਏ ਯਾਰ ਰੋਜਾ, ਚੱਲ ਲਾ ਲਾ, ਚੱਲ ਚੱਲ ਆ ਰਹਿਣ ਦੇ, ਜਾ ਚੱਲ।
ਚੱਲ ਵਿਆਹ ਵੀ ਲਾ ਸੁਖਮਨ। ਕਹਿੰਦੇ ਰੇਡਾਂ ਪੈਣੀਆਂ ਅੱਜ, ਲੱਖ ਲੱਖ ਦੀ ਰੇਡ ਪੈਣੀ ਆ। ਲੈ ਵੀ ਸੁਖਮਨ ਵੜ ਗਿਆ ਮੈਦਾਨ ਦੇ।
ਕੀ ਹਾਲ ਜੀ?
ਠੀਕ ਆ, ਕਿੱਦਾਂ ਹਾਲ ਭਾਜੀ? ਹੋਰ ਤਾਂ ਵਧੀਆ। ਕਿੱਦਾਂ ਹਾਲ ਜੀ? ਲੈ ਆਉਂਦੇ ਉਹ ਪੰਜ ਵਜੇ ਇੱਧਰ ਆਇਆ ਨੇੜੇ।
ਕਿਸ ਕਰਦੇ ਕਿੱਦਾਂ ਕਰਦਾ ਮੈਂ? ਹੈਲੋ ਸੁਖਮਨ, ਉਹ ਕਰਦੀ ਆ ਵਾਲੀ ਕਰਕੇ ਦਿਖਾ ਦੇ ਵੀਡੀਓ।
ਉਹ ਕਿਸ ਕਿਸ ਦੇ ਤਾਂ ਭਾਜੀ ਸਾਰੇ ਜ਼ਮਾਨੇ। ਉਹ ਰੇਡ ਪਾ ਕੇ ਕਿਸ ਕਰ, ਸਟਾਈਲ ਕਰ ਸਟਾਈਲ।
ਇਹ ਆਂਦੇ ਕਬੱਡੀ ਪਾ ਕੇ ਕਹਿੰਦੇ।
ਆ ਜਾਓ ਮੋਰੇ ਕੋਈ ਕਬੱਡੀ ਵਾਲਾ ਯਾਰ,
ਚੱਲ ਕਬੱਡੀ ਪਾ ਕੇ ਦਿਖਾ, ਚੱਲ ਹੋਰ ਗਾ
ਆ ਜਾਓ ਮੋਰੇ ਕਬੱਡੀ।
ਉਹ ਕਰਦੀ ਕਿਸ ਕਰਦੀ ਨਾਲ ਚੰਗਾ।
ਆ ਜਾਓ ਜੀ।
ਚੱਲ ਚੱਲ ਪਾ ਦੇ ਰੇਡ।
ਲੈ ਬਈ ਚੱਲ ਸੁਖਮਨ,
ਕੀ ਹਾਲ
ਪ੍ਰੈਸ ਮਾਰ, ਪ੍ਰੈਸ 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 ਨਹੀਂ ਕਰਨੀ ਕਾਫੀ ਨਾ ਕਰ ਦੂੰ।
ਹੈ? ਚੱਲ ਚੱਲ, ਹਾਂ ਐ ਚੱਲ, ਆਓ ਲੈ, ਢਾਲਾ ਢਾਲਾ ਢਾਲਾ, ਚੜ ਜਾ ਤੇ ਫੜਦਾ ਫੜਦਾ ਇਥੋਂ।
ਟਾਲਾ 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 ਨਾ
ਉਹ ਬੱਲੇ ਤੇਰੇ,
ਕੈਂਚੀ ਪਾ ਦੇ, ਕੈਂਚੀ ਸਾਹਮਣੇ ਕੈਂਚੀ ਪਾ ਦੇ,
ਚੱਲੂ ਚੱਲੂ ਚੱਲੂ, ਆ ਗਿਆ ਵੀ ਆ।
ਚੱਲ ਪਾ ਦੇ ਕੈਂਚੀ।
ਉਹ ਹੰਦੇ ਵੀ ਟੱਪ ਗਏ,
ਚੜ ਗਿਆ ਤਾਂ ਉਹ ਲੈ, ਫੜ ਲਿਆ ਵਾ, ਕੈਂਚੀ ਤੇ ਪਾਈ ਨਹੀਂ ਆ, ਰੇਡਰ ਬਣ ਕੇ ਜੱਫਾ ਲਾਤਾ ਅਸੀਂ। ਕੈਂਚੀ ਪਾਣਾ ਕੈਂਚੀ।
ਜਾਫੀ ਵੀ ਬਣ ਗਿਆ ਮਲਟੀ। ਪਹਿਲਾਂ ਰੇਡ ਪਾ ਲਈ, ਮੁੜ ਕੇ ਜੋ ਸਾਰਾ ਕੁਝ ਵਧੀਆ ਯਾਰ।
ਹਾਂ,
ਆ ਵੀ
ਸਾਡਾ ਵੀ ਇੱਥੇ ਲੱਗੇ ਮਹੱਲੇ ਵਾਲੇ।
ਥਾਪੀ ਦੇ ਤਾਂ ਭਾਜੀ ਸਾਰੇ ਫੈਨ ਆ, ਜਿਹੜਾ ਸਟਾਈਲ ਕਰਦੇ ਨੇ ਇਹਨਾਂ ਤੇ ਆ ਕੇ ਕਿਸ ਲੈਂਦਾ ਥਾਪੀ ਮਾਰ ਕੇ ਐ ਕਰ ਕਰਕੇ।
ਚੱਲ ਚੱਲ।
ਲੈ ਵੀ ਲੈ, ਇੱਕ ਤਾਂ ਸੁਖਮਨ ਨੂੰ ਬੰਦਾ ਨਹੀਂ ਪਸੰਦ ਕੱਲੇ ਕੱਲੇ ਦਾ।
ਹਾਂ, ਉਹ ਆਪੇ ਘੁੱਲੇ ਹੁੰਦੇ ਨੇ, ਮਰਾ ਲੈਂਦਾ ਨਾ। ਚੱਲ
ਵਾਹ, ਆਹ ਕੰਮ ਚਾਹੀਦਾ ਵੀ ਬੰਦਾ ਲੰਮਾ ਪਿਆ ਰਹੇ, ਹਿੱਲੇ ਨਾ।
ਬਸ ਲੰਮਾ ਪਿਆ ਰਵੇ, ਵੇਖ ਲਓ। ਹਾਂ ਬਸ,
ਹੁਣ ਫੁੱਕੇ ਲਈ ਜਾਂਦੇ ਆ। ਹੋ ਗਿਆ, ਉੱਠ ਕੇ ਉੱਠ ਕੇ ਕੰਮ ਹੋ ਗਿਆ, ਬਸ ਠੀਕ ਆ।
ਉੱਠ ਕੇ ਉੱਠ ਕੇ ਚੱਲ, ਥਾਪੀ ਮਾਰ ਦੇ ਉੱਠ ਕੇ, ਕੈਂਚੀ ਪਾਲੀ ਉਹਨੇ।
ਥਾਪੀ ਮਾਰ ਦੇ ਹੁਣ ਸੁਖਮਨ, ਥਾਪੀ ਥਾਪੀ ਮਾਰ
ਸੁਖਮਨ ਨੇ ਥਾਪੀ ਮਾਰ ਕੇ ਕਿਸ ਕਰਕੇ ਵਿਖਾਲਦੇ ਯਾਰ।
ਚੱਲ ਮਾਰ ਦੇ ਫਿਰ ਇੱਧਰ ਨੂੰ।
ਕੇ ਇੱਧਰ ਇੱਧਰ,
ਹਾਂ, ਇੱਕ ਵਾਰੀ ਫੇਰ ਆ
ਇੱਕ ਵਾਰੀ ਫੇਰ, ਇੱਕ ਵਾਰੀ ਫੇਰ ਥਾਪੀ ਮਾਰ
ਇੱਥੇ ਬਣਾਉਣੀ। ਆਹੋ, ਇੱਥੇ ਬਣਾਉਣੀ।
ਜੱਗੂ ਵਾਲੀ ਵੀ ਪਾਈ ਯਾਰ ਵਿੱਚ ਉਦਣ
ਆਹੋ ਹਾਂ ਹਾਂ,
ਸੋਹਣੀ ਚੱਲੀ ਯਾਰ।
ਬਾਅਦ ਬਹੁਤੀ ਚੱਲੀ ਤੇ ਕਿਸ ਕਰਦਾ।
ਹਾਂ ਯਾਰ, ਫਿਰ ਫਿਰ ਦੇਖੀ ਰੂਹ ਜੀ ਖੁਸ਼ ਹੋਈ ਦੇਖ ਕੇ। ਥੱਲੇ ਨੂੰ ਪਿੱਛੇ ਨੂੰ ਆ ਜਾ ਭਾਜੀ, ਇੱਧਰ ਨੂੰ ਆ ਜਾ ਪਿੱਛੇ ਨੂੰ।
ਚੱਲ ਉੱਠ ਗਏ, ਉੱਠ ਗਏ, ਕੈਂਚੀ ਪਾ ਕੇ ਬੈ।
ਉਧਰ ਇਹ ਤੋਂ ਠੀਕ ਆ, ਓਕੇ। ਇੱਥੇ ਵੇ ਇਹਨੂੰ ਵੀ ਨਹੀਂ ਰਾਹ ਦੇਣਾ, ਇਹਨਾਂ ਨੂੰ ਵੀ ਮਿਹਨਤ ਕਰਦੇ ਨੇ ਭਾਜੀ, ਉਹ ਲੱਤਾਂ ਲੰਘਾਣੇ।
ਕੋਈ ਨਹੀਂ, ਉਹਨਾਂ ਚ ਮੁੰਡਿਆਂ ਚੱਲ ਜਾਣਾ, ਕੋਈ ਗੱਲ ਨਹੀਂ, ਰਹੋ ਇਹਨਾਂ, ਸਵੇਰੇ ਚੱਲ ਜਿਓ, ਰੋਟੀ ਪਾਣੀ ਖਾਣੇ।
ਨਹੀਂ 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 ਭਾਜੀ, ਆਪਾਂ ਨੂੰ ਇਜਾਜ਼ਤ ਦੇ ਦੋ ਹੁਣ, ਚਲੀਏ ਫਿਰ। ਚਲੋ ਠੀਕ ਆ ਭਾਜੀ।
ਠੀਕ ਠੀਕ ਹੈ, ਕੋਈ ਗੱਲ ਨਹੀਂ। ਸੋਮਾ ਚੱਲ ਘੁੱਲਾ ਮੈਂ ਆਉਣਾ।
ਆਪਾਂ ਨਿਕਲ ਜਾਣਾ ਘਰੇ। ਆਹ ਤਾਂ ਸੱਚੀ ਮੈਨੂੰ ਮੈਨੂੰ ਨਹੀਂ ਸੀ ਇੰਨਾ ਵੀ ਪਤਾ ਵੀ ਇੰਨਾ ਖਰਾ ਬਣੂਗਾ ਵੀ, ਇੰਨਾ ਸੋਚ ਨਹੀਂ ਸਕਦੇ।
ਇਹ ਆ ਵੀ ਹੁਣ ਆ ਪਾਠ ਚੱਲਦਾ ਰਹਿਣਾ, ਗੁਰਬਾਣੀ ਚੱਲਣੀ ਆ, ਨਾਲ ਮੁੰਡੇ ਮਿਹਨਤ ਲਾਈ ਜਾਂਦੇ ਸਵੇਰੇ ਵੀ ਸ਼ਾਮ ਨੂੰ ਵੀ।
ਤੇ ਬਾਈ ਬੰਦਾ ਆਪਣੇ ਮੱਲੋ ਮੱਲੀ ਬਾਈ ਬੰਦਾ ਵਾਧਾ ਫੁੱਲਦਾ ਜਾਂਦਾ ਨਾ ਭਾਜੀ, ਇਸ ਚੀਜ਼ ਦਾ ਫਰਕ ਬਹੁਤ ਆ।
ਹਾਂ ਹਾਂ, ਗਰਾਊਂਡ ਇੱਕ ਪੂਰੀ ਟੌਪ ਦੀ, ਇੱਕ ਏਰੀਆ ਦੇ ਵਿੱਚ ਪੂਰੀ ਟੌਪ ਦੀ ਗਰਾਊਂਡ ਆ।
ਨਹੀਂ ਬਾਈ ਵਾਕਈ ਮੈਨੂੰ ਨਹੀਂ ਸੀ ਲੱਗਦਾ ਵੀ ਇੰਨੀ ਖਰੀ ਹੋਊਗੀ ਬਾਈ, ਆ ਦੇਖਿਆ ਨਾ ਰੂਹ ਖੁਸ਼ ਹੋ ਗਈ ਨਾਲੇ ਜੇ ਇੱਥੇ ਬੜੇ ਨਾ ਮੈਂ ਕਿਹਾ ਯਾਰ ਵਾਕਈ ਹੈ ਕੁਝ ਯਾਰ, ਚੀਜ਼ ਹੈ ਯਾਰ।
ਹਾਂ, ਨਹੀਂ ਸਾਡੇ ਕਿਰਪਾ ਬੜੀ
ਠੀਕ ਹੈ, ਚਲੀਏ ਬਾਈ ਘਰ।
ਸਾਰੇ ਬਾਈ।
ਚਲੋ ਠੀਕ ਆ, ਇਜਾਜ਼ਤ ਦਿਓ ਨਾ।
ਠੀਕ ਆ ਜੀ, ਧੰਨਵਾਦ ਤੁਹਾਡਾ ਜੀ।